ਮੇਰਾ ਨਾਮ ਨੀਰੂ ਹੈ। ਅਸੀਂ ਰਾਜਸਥਾਨ ਦੇ ਰਹਿਣੇ ਵਾਲੇ ਹਾਂ। ਸਾਨੂੰ ਹੋ ਗਏ ਵੀਹ ਬਾਈ ਸਾਲ ਇੱਥੇ ਕੰਮ ਕਰਦੇ ਕਰਦੇ ਭਾਜੀ। ਅਸੀਂ ਕੂੜਾ ਕਾੜਾ ਚੁੱਕਦੇ, ਨਾਲੀ ਮੋਰੀ ਵੀ ਸਾਰਿਆਂ ਦੀ ਸਾਫ਼ ਕਰਦੇ ਤੇ ਇਹਨਾਂ ਦਾ ਸੀਵਰੇ ਕੇ ਵੀ ਇੰਨੇ ਜ਼ਿੰਮੇਦਾਰੀ ਦੇ ਰੱਖੀ हमको। ਸੀਵਰੇ ਦਾ ਕੰਮ करेंगे तो ਇੱਥੇ रहेंगे, सारा काम करेंगे। अगर ਸੀਵਰੇ ਦਾ ਕੰਮ नहीं करेंगे तो ਤੁਸੀਂ ਪਿੰਡ ਤੇ ਨਿਕਲ ਜਾਓ, नहीं करेंगे कोई काम। ये चक्कर है ਇਹਨਾਂ ਦਾ। तो हम मजबूर है, ਸੀਵਰੇ ਦਾ ਵੀ ਕੰਮ ਕਰਦੇ, ਚਾਰ ਹਜ਼ਾਰ ਦਿੰਦੇ ਭਾਜੀ ਇਹ ਸੀਵਰੇ ਦਾ।
ਆ ਅੱਜ ਕੀ ਹੋਇਆ?
आज हुआ इनको सीन सीवरे ਦਾ ਕੀ ਹੈ ਕਿ ਗੰਦੇ ਹੋਏ ਸੀਵਰ, ਪਾਣੀ ਰੁਕੇ, ਡੱਕਾ ਲੱਗਿਆ, ਲੋਕਾਂ ਦੀ ਨਾਲੀ ਭਰੀ ਹੈ, ਗਟਰ ਭਰੇ, ਤੂੰ ਸੀਵਰ ਸਾਫ਼ ਕਰੋ। तो सीवर साफ करने गए तो दो मेरा घर वाला ਬੜਿਆ अंदर कन्हैया, तो मेरा ਭਰਾ ਬੜਿਆ अंदर, तो दोनों ਉੱਥੇ ਹੀ ਗੈਰ ਹੋਸ਼ ਹੋ ਗਏ। ਇੰਨਾ ਭੀੜ, ਬੜੀ ਬੜੀ ਭੀੜ ਭਾਜੀ, ਕਿਸੇ ਨੇ ਨਹੀਂ ਨਿਕਾਲਾ। ਕਿਸੇ ਨੇ ਇਦਾਂ ਨਹੀਂ ਕਿਹਾ ਕਿ ਮੈਂ ਅੰਦਰ ਵੜੂੰ तो मैं निकालूं ਉਹਨੂੰ, ਕਿਸੇ ਨੇ ਨਹੀਂ ਨਿਕਾਲਾ। ਮੈंने ਕਿੰਨੇ ਖੱਪ ਪਾਈ, ਕਿੰਨੇ ਹੱਲਾ ਰੋੜਾ ਕਿੰਨਾ ਪਾਇਆ, ਕਿਸੇ ਨੇ ਨਹੀਂ ਨਿਕਾਲਾ। ਪਰ ਪਤਾ ਨਹੀਂ ਕਿਉਂ ਨੇ, ਪਰਮਾਤਮਾ ਦਾ ਭਲਾ ਹੋ, ਜਿਹਨੇ ਨਿਕਾਲਤੇ ਬਾਹਰ।
ਹੁਣ ਇੱਥੇ ਇਹ ਕੌਣ ਲੈ ਕੇ ਆਇਆ?
ਉਹਨੇ ਪਿੰਡ ਵਾਲੇ ਹੀ ਲੈ ਕੇ ਆਏ ਸਾਹਿਬ, ਇਧਰ ਪਿੰਡ ਵਾਲੇ ਹੀ ਲੈ ਕੇ ਆਏ, ਚਾਵੇ ਤੇ ਲੈ ਕੇ ਆਏ ਸਾਰੇ। ਕੁਛ ਉਧਰ ਕੰਮ ਕਰਦੇ, ਉਧਰ ਮੋਟਰਸਾਈਕਲ ਵੱਡੀਆਂ ਗੱਡੀਆਂ ਵੱਡੀਆਂ ਦੁਬਦੀਆਂ, ਉਹ ਲੈ ਕੇ ਆਏ।
ਕੀ ਕੀ ਨਾਂ ਜਿਹਨਾਂ ਦੇ ਅੰਦਰ?
ਇੱਕ ਦਾ ਨਾਮ ਕਨਈਆ, ਇੱਕ ਦਾ ਨਾਮ ਨੀਰੂ, ਇੱਕ ਦਾ ਨਾਮ ਮੋਨੂ ਹੈ। ਮੈਂ ਵੀ ਗਈ, ਮੈਂ ਸਾਰੀ ਲਿਬੜੀ ਹੈ ਮੇਰੀ ਕੁੜੀ ਨੂੰ ਲੈ ਕੇ।
ਰਹਿਣ ਵਾਲੇ ਕਿੱਥੋਂ ਦੇ?
ਰਾਜਸਥਾਨ, ਜ਼ਿਲ੍ਹਾ ਭਰਤਪੁਰ।
ਚਲੋ ਬਸ।
ਕੀ ਸਾਰੀ ਘਟਨਾ ਹੋਈ?
ਮੈਂ ਤਹਿਸੀਲਦਾਰ ਦੀਨਾਨਗਰ ਗੁਰਮੀਤ ਸਿੰਘ ਮਿਚਰਾ। ਇਹ ਗਟਰ ਸਾਫ਼ ਕਰਨ ਵਾਸਤੇ, ਜਿਹੜਾ ਪਿੰਡ ਦਾ ਗਟਰ ਹੈ ਉਹਨੂੰ ਸਾਫ਼ ਕਰਨ ਵਾਸਤੇ ਅੰਦਰ ਵੜੇ ਹੋਣੇ ਪ੍ਰਾਈਵੇਟ ਤੌਰ ਤੇ, ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ ਤੇ ਉੱਥੇ ਗੈਸ ਚੜ੍ਹਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪੀਟਲ ਲੈ ਆਏ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ, ਪੂਰਾ ਹੋ ਗਿਆ, ਤੇ ਦੂਸਰੇ ਦੀ ਹਾਲਤ ਖਰਾਬ ਹੋਣ ਕਰਕੇ ਦਿਓਲ ਹਸਪੀਟਲ ਉਹਨੂੰ ਸ਼ਿਫਟ ਕੀਤਾ ਇਹਨਾਂ ਨੇ। ਆਹ ਪੋਜੀਸ਼ਨ ਹੈ ਜੀ।
ਤਿੰਨ ਤਿੰਨ ਬੰਦੇ ਜੀ, ਇੱਕ ਦੀ ਹਾਲਤ?
ਇਹ ਕੁੱਲ ਤਿੰਨ ਬੰਦੇ ਸੀ, ਇੱਕ ਬੰਦਾ ਇੱਥੇ ਹੀ ਦਾਖਲ ਹੈ, ਜਿ- ਜਿਹਦਾ ਜਿਹੜਾ ਐਸਐਮਓ ਸਾਹਿਬ ਨੇ ਦੱਸਿਆ ਕਿ ਉਹ ਥੋੜ੍ਹਾ ਜਿਹਾ ਠੀਕ ਹੈ।
ਅੱਛਾ, ਤੇ ਸਰ ਜਿਹੜਾ ਗਟਰ ਸਾਫ਼ ਕਰਨ ਵਾਲੇ ਦਾ ਜਿਹੜਾ ਪ੍ਰਾਈਵੇਟ ਦਾ ਉਹਦੇ ਬੰਦਾ ਲਾਏ ਕੋਈ, ਉਹਨਾਂ ਦੇ ਖਿਲਾਫ ਬੰਦਾ ਨਹੀਂ ਵੀ ਤਿੰਨ ਬੰਦੇ ਲਾ ਤੇ ਮਜ਼ਦੂਰ ਗਰੀਬ ਕੋਈ ਬਿਨਾਂ ਸਿਕਿਉਰਿਟੀ ਪਰਪਸ ਦੇ।
ਕਿ
ਕੋਈ ਸੇਫਟੀ ਨਹੀਂ, ਕੁਛ ਨਹੀਂ ਇਹਦੇ ਤੇ।
ਨਹੀਂ, ਇਹ ਤੇ ਹੁਣ ਸਰਪੰਚ ਸਾਹਿਬ ਹੀ ਦੱਸਣਗੇ। ਇੱਕ ਵਾਰੀ ਉਹ ਇਲਾਜ ਹੋ ਜਾਵੇ ਫਿਰ ਪੁੱਛਦੇ ਉਹਨਾਂ ਨੂੰ ਕੀ ਕਹਿੰਦੇ ਨੇ ਉਹ, ਕਿਹਨੇ ਲਾਇਆ ਸੀ ਇਹਨਾਂ ਨੂੰ, ਕਿਉਂ ਲਾਇਆ ਸੀ। ਉਹ ਸਰਪੰਚ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਪ੍ਰਾਈਵੇਟ ਤੌਰ 'ਤੇ ਹੀ ਕਿਸੇ ਨੇ ਲਾਇਆ ਸੀ, ਗਟਰ ਬੰਦ ਸੀਗੇ, ਸੀਵਰੇਜ ਬੰਦ ਸੀਗਾ, ਉਹਨੂੰ ਸਾਫ਼ ਕਰਨ ਵਾਸਤੇ ਲਾਇਆ ਸੀ। ਹੁਣ ਬਾਕੀ ਡਿਟੇਲ ਦੇਣਗੇ, ਇੱਕ ਵਾਰੀ ਦੇਖ ਲੈਣ ਜਰਾ, ਜਿਹੜਾ ਜ਼ਿਆਦਾ ਸੀਰੀਅਸ ਹੈ ਉਹਨੂੰ ਸੰਭਾਲ ਲੈਣ ਸਾਰੀ।
ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈਲਪ ਵਾਸਤੇ ਸਰ ਗਰੀਬ ਬੰਦੇ?
ਕੋਈ ਨਹੀਂ, ਉੱਚ ਅਧਿਕਾਰੀਆਂ ਨੂੰ ਦੱਸ ਦਿੰਦੇ ਹਾਂ, ਰਿਪੋਰਟ ਬਣਾ ਕੇ ਭੇਜ ਦਿਆਂਗੇ, ਦੇਖਦੇ ਹਾਂ ਕੀ ਹੁੰਦਾ ਜੀ।
ਗ੍ਰਾਮ ਪੰਚਾਇਤ ਕੀ ਕਿਹੜੀ ਸੀ? ਕਿਹੜੀ ਗ੍ਰਾਮ ਪੰਚਾਇਤ ਹੈ?
ਚਾਵਾ।
ਗ੍ਰਾਮ ਪੰਚਾਇਤ ਚਾਵਾ ਜੀ, ਚਾਵਾ ਪਿੰਡ ਹੈ।
ਠੀਕ ਹੈ ਸਰ, thank.